हम सब साथी रशिया घूमने के लिए आए थे नवे साल पर और हमें यहाँ पर एक एजेंट मिला। उसने हमें यहाँ पर घुमाया फिराया रशिया में और वो बाद में हमें बोला कि मैं आप सबको बेलारूस के लिए ले चलता हूँ, वहाँ पर आप सबको घुमा फिरा के लाता हूँ। हमारे आगे शर्त रखी, या या तो आप सबको दस साल की जेल होगी या फिर हमारे साथ एक कॉन्ट्रैक्ट साइन कर लो जिसमें आपको कुछ नहीं करना है, आपको मतलब हेल्पर की जॉब मिलेगी, खाना वगैरह बनाने में या ड्राइवर वगैरह की कोई ऐसी जॉब मिलेगी, आप हमारे साथ कॉन्ट्रैक्ट साइन कर लो। तो।
ਅੱਛਾ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਠੀਕ ਠਾਕ ਜੀ?
ਇੱਕ ਦੇਸ਼ ਦਾ ਵੱਲੋਂ ਮੋਹਰ ਲੱਗ ਜਾਏਗੀ।
ਤੁਹਾਡੇ ਨਾਲ ਆ, ਕੋਈ ਗੱਲ ਨਹੀਂ, ਥੋੜਾ ਠੀਕ ਹੈ ਤਾਂ।
ਸਰ, ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਆ, ਉਹ ਲੜਕੇ ਜੋ ਫਸੇ ਹੋਏ ਆ ਜੋ ਉਹਨਾਂ ਨਾਲ ਗੱਲ। ਸਰ, ਜਿਹੜੇ ਬੱਚੇ ਫਸੇ ਉਹਨਾਂ ਦੇ ਘਰ ਆਏ ਹੋ, ਕਿਹੜੇ ਕਿਹੜੇ ਬੱਚੇ ਨੇ ਗੁਰਦਾਸਪੁਰ ਦੇ, ਕਿੰਨੇ ਬੱਚੇ ਫਸੇ ਨੇ?
ਨਹੀਂ, ਗੁਰਦਾਸਪੁਰ ਦੇ ਜੋ ਪਤਾ ਲੱਗਾ ਤਿੰਨ ਨੇ, ਤਿੰਨਾਂ ਦੇ ਇੱਕ ਘਰ ਜਾ ਰਹੇ। ਇਹ ਗਗਨਦੀਪ ਦਾ ਘਰ ਹੈ, ਸਰਦਾਰ ਬਲਵਿੰਦਰ ਸਿੰਘ ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਕੋ ਉਹਨਾਂ ਦੀ ਮਾਤਾ ਕੋ ਉਹਨਾਂ ਨੂੰ ਮਿਲੇ ਆ। ਹੁਣ ਉੱਥੇ ਦਦਾਂਗਲੇ ਦੇ ਲਾਗੇ ਆ ਦੂਜਾ ਪਿੰਡ, ਤੀਜਾ ਦੀਨਾ ਨਗਰ ਅਵਾਂਖਾ ਪਿੰਡ ਹੈ।
ਹਾਂਜੀ ਹਾਂਜੀ ਮੈਂ
ਤਿੰਨਾਂ ਦੇ ਘਰ ਜਾਵਾਂਗੇ, ਹੁਸ਼ਿਆਰਪੁਰ ਵੀ ਜਾਊਂਗਾ ਮੈਂ ਤੇ ਸੰਪਰਕ ਕਰਕੇ ਇਹਨਾਂ ਨੂੰ ਕਹਿਣ ਦਾ ਮਿਲਣ ਦਾ ਸਾਡਾ ਮੰਤਵ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ, ਕਿਉਂਕਿ ਐਨ ਆਰ ਆਈ ਮਹਿਕਮਾ ਮੇਰੇ ਕੋਲ, ਕਿ ਇਹਨਾਂ ਨੂੰ ਹੌਸਲਾ ਦੇਣਾ ਤੇ ਇਹਨਾਂ ਨੂੰ ਕਹਿਣਾ ਕਿ ਸਰਕਾਰ ਤੁਹਾਡੇ ਨਾਲ ਹੈ। ਬਸ ਇਹਨਾਂ ਨੂੰ ਦੱਸਣ ਆਏ ਹਾਂ ਕਿ ਤੁਹਾਡੇ ਬੱਚਿਆਂ ਦੀ ਰਿਹਾਈ ਵਾਸਤੇ, ਤੁਹਾਡੇ ਬੱਚਿਆਂ ਦੀ ਵਾਪਸੀ ਵਾਸਤੇ ਪੰਜਾਬ ਸਰਕਾਰ ਪੂਰਾ ਯਤਨ ਕਰ ਰਹੀ ਹੈ। ਇਹ ਕਈ ਵਾਰ ਕੀ ਹੈ ਕਿ ਦੂਜੇ ਦੇਸ਼ਾਂ ਦਾ ਮਾਮਲਾ, ਥੋੜ੍ਹਾ ਟਾਈਮ ਲੱਗ ਜਾਂਦਾ, ਪਰ ਮਤਲਬ ਹੋ ਜਾਊਗਾ, ਕੋਈ ਗੱਲ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਲੈ ਆਊਗਾ ਵਾਪਸ।
ਸਰ, ਪ੍ਰੋਸੈਸ ਜਿਹੜਾ ਹੁਣ ਕਿੱਥੇ ਤੱਕ ਪਹੁੰਚਿਆ ਸਰ, ਆਪਣੇ ਸਰਕਾਰ ਦੀ ਪਹੁੰਚ ਕਿੱਥੇ ਤੱਕ ਪਹੁੰਚਿਆ?
ਨਹੀਂ ਨਹੀਂ, ਅਜੇ ਤੇ ਕੱਲ੍ਹ ਹੀ, ਕੱਲ੍ਹ ਵੇਖੋ ਪਤਾ ਲੱਗਾ ਸਵੇਰੇ ਸਾਰੀ ਗੱਲ ਦਾ, ਕੱਲ੍ਹ ਦੇ ਅਸੀਂ ਸੰਪਰਕ ਕਰ ਰਹੇ ਹਾਂ। ਟਾਈਮਿੰਗ ਦਾ ਵੀ ਫਰਕ ਆ ਦੂਜਿਆਂ ਦੇਸ਼ਾਂ ਦਾ, ਸਮਝਦੇ ਕਿ ਗੱਲ। ਤੇ ਮੇਰਾ ਖਿਆਲ ਹੈ ਜਿੱਥੇ ਹੁਣ ਉਹ ਇਹ ਦੱਸ ਰਹੇ ਆ ਯੂਕਰੇਨ, ਉਹ ਮੁੰਡੇ ਦੀ ਵੀਡੀਓ ਵੀ ਦੇਖੀ ਆਪਾਂ, ਉਹ ਮਤਲਬ ਜਿਹੜਾ ਬਿਲਕੁਲ ਬਾਰਡਰ 'ਤੇ ਆ। ਹਾਂ, ਉਹ ਇਸ ਕਰਕੇ ਇਹ ਮਤਲਬ ਜਿਹੜਾ ਉੱਥੇ ਪਤਾ ਨਹੀਂ ਉਹਨਾਂ ਸੰਪਰਕ ਜੁੜਦਾ ਕਿ ਨਹੀਂ ਜੁੜਦਾ। ਮੈਂ ਇਹਨਾਂ ਕੋਲ ਫੋਨ ਲਿਆ, ਅਸੀਂ ਆਪ ਖੁਦ ਵੀ ਉਹਨਾਂ ਨਾਲ ਸੰਪਰਕ ਕਰਾਂਗੇ।
ਸਰ, ਦੇਖਿਆ ਵਾਂਖੇ ਵਾਲੇ ਜੰਡੇ ਵਾਲੇ ਬੱਚੇ ਦੇ ਗਏ, ਉਹ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਜਿਹੜਾ ਜੰਡੇ ਵਾਲਾ, ਉਹ ਤੋਂ ਏਜੰਟ ਵੀ ਪਤਾ ਲੱਗਾ ਜੰਡੇ ਦਾ ਹੀ ਆ।
ਪਤਾ ਨਹੀਂ, ਇਹ ਕਹਿੰਦੇ ਸਾਨੂੰ ਨਹੀਂ ਪਤਾ ਏਜੰਟ ਦਾ।
ਨਹੀਂ, ਉਹ ਦੱਸਿਆ ਸਾਨੂੰ ਵਾਂਖੇ ਵਾਲੇ ਬੰਦੇ ਵੀ ਜੰਡੇ ਦਾ ਏਜੰਟ ਆ, ਉਹ ਕਿਸੇ ਨੂੰ ਗੱਲ ਵੀ ਨਹੀਂ ਕਰਦਾ ਵਾ ਜੰਡੇ ਵਾਲੇ, ਖਾਸ ਕਰ ਪਰਿਵਾਰ ਨੂੰ।
ਅੱਛਾ, ਨਹੀਂ ਨਹੀਂ, ਕੋਈ ਨਹੀਂ, ਜੇ ਜੇ ਏਜੰਟ ਹੋਇਆ ਤੇ ਏਜੰਟ ਨੂੰ ਸਖਤ ਸਜ਼ਾ ਦਾਂਗੇ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਪਹਿਲਾਂ ਪਤਾ ਲੱਗ ਜੇ ਸਾਰੀ ਸਥਿਤੀ ਦਾ।
ਹਾਂਜੀ, ਇਹ ਗੱਲ ਸਾਡੇ ਸਾਹਮਣੇ ਆਈ ਸੀ ਉਹਦੇ 'ਚ।
ਜਿੰਨਾ ਚਿਰ ਤੱਕ ਸਾਨੂੰ ਬੱਚਿਆਂ ਨਾਲ ਸੰਪਰਕ ਨਹੀਂ ਹੁੰਦਾ, ਬੱਚੇ ਖੁਦ ਨਹੀਂ ਦੱਸਦੇ, ਬਾਕੀ ਗੱਲਾਂ ਐਵੇਂ ਕਹਿਣ ਕੋ ਆਉਂਦੀਆਂ ਹੁੰਦੀਆਂ। ਰੀਅਲ ਪਿਕਚਰ ਉਦੋਂ ਪਤਾ ਲੱਗਦੀ ਜਦੋਂ ਬੰਦਾ ਸਾਹਮਣੇ ਤੁਹਾਨੂੰ ਆਪ ਦੱਸਦਾ ਕਿ ਮੇਰੇ ਨਾਲ ਆਹ ਕੁਝ ਹੋਇਆ।
ਯੂਕਰੇਨ ਵਿੱਚ ਫਸੇ ਗਗਨਦੀਪ ਜੀ ਦੇ ਪਰਿਵਾਰ ਦੇ ਅਸੀਂ ਘਰ ਆਏ ਹਾਂ ਇਸ ਟਾਈਮ, ਉਹਨਾਂ ਮੰਤਰੀ ਸਾਹਿਬ ਵੀ ਉਹਨਾਂ ਨੂੰ ਮਿਲ ਕੇ ਗਏ, ਨਾਲ ਗੱਲਬਾਤ ਕਰਾਂਗੇ। ਸਰ, ਤੁਹਾਡੇ ਕੋਲ ਮੰਤਰੀ ਸਾਹਿਬ ਆਏ ਨੇ, ਕੀ ਹੈ ਤੁਹਾਨੂੰ ਆਸ਼ਵਾਸਨ ਦੇ ਗਏ ਨੇ?
ਸਰ, ਬੜਾ ਹੌਸਲਾ ਦਿੱਤਾ ਉਹਨਾਂ ਨੇ, ਰੱਬ ਵਰਗਾ ਹੌਸਲਾ ਦਿੱਤਾ ਕਿ ਪੰਜਾਬ ਸਰਕਾਰ, ਮਾਨ ਸਰਕਾਰ ਤੁਹਾਡੇ ਨਾਲ ਆ। ਜਿੰਨਾ ਵੀ ਹੋ ਗਿਆ ਅੱਡੀ ਚੋਟੀ ਦਾ ਜ਼ੋਰ ਲਗਾ ਕੇ ਅਸੀਂ ਐਮਬੈਸੀ ਦੇ ਨਾਲ ਵੀ ਸਾਰਾ ਸੰਪਰਕ ਕਰਕੇ ਕਹਿੰਦੇ ਤੁਹਾਡੇ ਬਿਲਕੁਲ ਅਸੀਂ ਚਾਰਾ ਕਰਾਂਗੇ ਕਿ ਜਲਦੀ ਤੋਂ ਜਲਦੀ ਤੁਹਾਡੇ ਬੱਚੇ ਘਰ ਆਉਣ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਾ ਸਾਡਾ ਬੱਚਾ ਉੱਥੇ ਗਿਆ, ਘਰੋਂ ਕਿਵੇਂ ਗਿਆ ਸੀ?
ਸਰ, ਟੂਰਿਸਟ ਵੀਜ਼ੇ 'ਤੇ ਗਿਆ ਸੀ।
ਹੂੰ ਹੂੰ
ਅਤੇ ਉਸ 'ਤੇ ਕਾਫੀ ਸਮਾਂ 'ਤੇ ਗੱਲ ਨਹੀਂ ਹੋਈ। ਜਦੋਂ ਉਹਦੀ ਗੱਲ ਹੋਈ ਹੈ ਤਾਂ ਉਹਨੇ ਕਿਹਾ ਸਾਨੂੰ ਉੱਧਰ ਦੀ ਪੁਲਿਸ ਨੇ ਫੜ ਕੇ ਅਤੇ ਇਹ ਡਰਾਇਆ ਧਮਕਾਇਆ ਕਿ ਜਾਂ ਤੁਹਾਨੂੰ ਦਸ ਸਾਲ ਦੀ ਕੈਦ ਹੋ ਜਾਏਗੀ ਜਾਂ ਆਰਮੀ ਇੱਕ ਸਾਲ ਵਾਸਤੇ ਜੁਆਇਨ ਕਰੋ। ਫਿਰ ਕਹਿੰਦੇ ਕਿ ਇਸ ਫੋਰਮ 'ਤੇ ਸਾਨੂੰ ਉਹਨਾਂ ਨੇ ਸਾਈਨ ਕਰਵਾ ਲਏ ਨੇ ਅਤੇ ਫਿਰ ਉਹਨਾਂ ਨੇ ਸਾਨੂੰ ਦਸ ਪੰਦਰਾਂ ਦਿਨ ਦੀ ਟ੍ਰੇਨਿੰਗ ਦੇ ਕੇ ਅਤੇ ਮੁੜ ਕੇ ਜਿੱਥੇ ਰਸ਼ੀਆ ਨੇ ਕਬਜ਼ੇ ਕੀਤੇ ਨੇ ਯੂਕਰੇਨ ਦੇ ਵਿੱਚ, ਉੱਥੇ ਭੇਜ ਦਿੱਤਾ ਜੀ।
ਠੀਕ ਆ। ਅੱਜ ਮੰਤਰੀ ਸਾਹਿਬ ਨੇ ਆਸ਼ਵਾਸਨ ਦਿੱਤਾ, ਤੁਹਾਨੂੰ ਦੱਸਿਆ ਕਿੰਨੇ ਕੁ ਬੱਚੇ ਉੱਥੇ ਫਸੇ ਨੇ?
ਹਾਂ ਹਾਂਜੀ, ਇਹਨਾਂ ਵੱਲੋਂ ਜਿਹੜੇ ਸਾਡੇ ਬੱਚੇ ਦੇ ਸੱਤ ਨੇ ਅਤੇ ਬਾਕੀ ਹੋਰ ਬੱਚੇ ਕਹਿ ਰਹੇ ਨੇ ਕਿ ਕਾਫੀ ਬੱਚੇ ਉੱਧਰ ਇੱਦਾਂ ਫਸੇ ਹੋਏ ਨੇ। ਬਾਕੀ ਮੰਤਰੀ ਸਾਹਿਬ ਨੇ ਪੂਰਾ ਸਾਨੂੰ ਭਰੋਸਾ ਦਿੱਤਾ ਵੀ ਕੋਈ ਟੈਨਸ਼ਨ ਨਾ ਲਓ, ਦਿਲਾਸਾ ਦਿੱਤਾ ਵੀ ਜਲਦੀ ਤੋਂ ਜਲਦੀ ਤੁਹਾਡੇ ਬੱਚੇ ਜਿਹੜੇ ਨੇ ਅਸੀਂ ਲਿਆਉਣ ਵਾਪਸ ਲਿਆਉਣ ਦਾ ਚਾਰਾ ਕਰ ਰਹੇ ਹਾਂ।
ਇਹ ਤੁਸੀਂ ਦੇਖ ਸਕਦੇ ਹੋ ਗਗਨ ਸਿੰਘ ਦੀਪ ਸਿੰਘ ਦੇ ਪਿਤਾ ਸੀ, ਜਿਹਨਾਂ ਕਹਿਣਾ ਜੇ ਮੰਤਰੀ ਸਾਹਿਬ ਸਾਡੇ ਘਰ ਆਏ, ਉਹਨਾਂ ਆਸ਼ਵਾਸਨ ਦਿੱਤਾ ਵੀ ਤੁਹਾਡੇ ਬੱਚੇ ਜਲਦ ਤੋਂ ਜਲਦ ਲਿਆਂਦੇ ਜਾਣਗੇ ਔਰ ਪੰਜਾਬ ਦੇ ਸੱਤ ਬੱਚੇ ਨੇ ਜਿਹੜੇ ਉੱਥੇ ਫਸੇ ਹੋਏ, ਉਹਨਾਂ ਸਾਰਿਆਂ ਨੂੰ ਬਚਾਉਣ ਵਾਸਤੇ ਸਰਕਾਰ ਵੱਲੋਂ ਪੁਰਜ਼ੋਰ ਕੋਸ਼ਿਸ਼ਾਂ ਜਾਰੀ ਨੇ। Punjab Tak ਲਈ ਪਿੰਡ ਡੇਈਵਾਲ ਕਿਰਨ ਤੋਂ ਬਿਸ਼ੰਬਰ ਬਿੱਟੂ।